ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਬਹੁਤ ਹੀ ਪਿਆਰਾ ਡਿਜ਼ਾਈਨ ਲੈ ਕੇ। ਤੇ ਇਹ ਵਾਲਾ ਡਿਜ਼ਾਈਨ ਜਿਹੜਾ ਬਣਾਉਣ ਵਿੱਚ ਬਹੁਤ ਹੀ ਸੌਖਾ ਹੈ, ਛੇ ਸਲਾਈਆਂ ਦਾ ਡਿਜ਼ਾਈਨ ਆ ਤੇ ਪੰਜ ਪੰਜ ਦੇ ਹਿਸਾਬ ਨਾਲ ਇਹਦੇ ਵਿੱਚ ਕੁੰਡੇ ਪੈਣੇ ਨੇ। ਪੰਜ ਕੁੰਡੇ ਪੰਜ ਕੁੰਡੇ ਇਸ ਤਰ੍ਹਾਂ ਪਾ ਕੇ ਤੇ ਦੋ ਕੁੰਡੇ ਪਾਉਣੇ ਨੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ ਤੇ ਦੋ ਕੁੰਡੇ ਪਾਉਣੇ ਨੇ ਐਡਜਸਟ ਵਾਸਤੇ, ਚਾਰ ਕੁੰਡੇ ਵਾਧੂ ਪਾਉਣੇ ਨੇ। ਇੱਥੇ ਮੈਂ ਪੰਦਰਾਂ ਕੁੰਡੇ ਪਾਏ ਨੇ ਪੰਜ ਪੰਜ ਦੇ ਹਿਸਾਬ ਨਾਲ ਤੇ ਚਾਰ ਕੁੰਡੇ ਵਾਧੂ ਪਾ ਕੇ ਉੱਨੀ ਕੁੰਡੇ ਪਾਏ ਨੇ। ਤੇ ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੋਏਗਾ ਤੇ ਸਿੱਧੇ ਤੇ ਉਲਟੇ ਦੋਨੋਂ ਪਾਸੇ ਉਹ ਡਿਜ਼ਾਈਨ ਬਣੇਗਾ ਤੇ ਛੇ ਸਲਾਈਆਂ ਵਿੱਚ ਡਿਜ਼ਾਈਨ ਬਣ ਕੇ ਰੈਡੀ ਹੋ ਜਾਏਗਾ। ਬਹੁਤ ਹੀ ਪਿਆਰਾ ਤੇ ਬਹੁਤ ਸੌਖਾ ਡਿਜ਼ਾਈਨ ਆ, ਬਿਲਕੁਲ ਵੀ ਔਖਾ ਡਿਜ਼ਾਈਨ ਨਹੀਂ ਆ ਤੇ ਬਣਿਆ ਹੋਇਆ ਬਹੁਤ ਹੀ ਪਿਆਰਾ ਲੱਗਦਾ। ਤੁਸੀਂ ਇਸ ਨੂੰ ਲੇਡੀਜ਼ ਦੇ ਕਿਸੇ ਵੀ ਪ੍ਰੋਜੈਕਟ ਤੇ ਪਾ ਕੇ ਤੇ ਰੈਡੀ ਕਰ ਸਕਦੇ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਾ ਹੈ। ਤੇ ਸਿੱਧੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੋਣਾ ਹੈ। ਡਿਜ਼ਾਈਨ ਦੀ ਪਹਿਲੀ ਸਿਲਾਈ ਆ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਦੋ ਕੁੰਡੇ ਉਲਟੇ ਬਣਾਵਾਂਗੇ। ਧਾਗਾ ਬੈਕ ਸਾਈਡ ਤੇ ਕਰਨਾ ਆ। ਹੁਣ ਇਹ ਇੱਕ ਕੁੰਡਾ ਜਿਹੜਾ ਇਹਨੂੰ ਸਿੱਧਾ ਬਣਾਉਣਾ, ਪਰ ਇਹਨੂੰ ਸਿੱਧਾ ਨਹੀਂ ਬੁਣਨਾ, ਇਸ ਤਰੀਕੇ ਦੇ ਨਾਲ ਆਪਾਂ ਪਿੱਛੋਂ ਦੀ ਧਾਗਾ ਪਾਉਣਾ ਵਾ ਤੇ ਇੰਜ ਧਾਗਾ ਘੁਮਾਉਣਾ ਹੈ। ਠੀਕ ਹੈ, ਇੱਕ ਕੁੰਡਾ ਆਪਾਂ ਹੁਣ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾਉਣਾ ਆ, ਫਿਰ ਆਪਾਂ ਉਸੇ ਤਰ੍ਹਾਂ ਹੀ ਬਣਾਉਣਾ ਸਿੱਧਾ ਕੁੰਡਾ, ਬੈਕ ਤੋਂ ਲੈ ਕੇ ਉਲਟਾ ਵਲ ਪਾਉਣਾ ਹੈ। ਇਹੀ ਪੰਜ ਕੁੰਡੇ ਆਪਾਂ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਨੇ ਆ। ਦੋ ਕੁੰਡੇ ਉਲਟੇ ਪਹਿਲਾਂ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡੇ ਨੂੰ ਇਸ ਤਰ੍ਹਾਂ ਬੈਕ ਲੂਪ ਦੇ ਨਾਲ ਬੁਣਨਾ ਹੈ ਪਿੱਛੋਂ ਦੀ ਤੇ ਵਲ ਵੀ ਜਿਹੜਾ ਉਹ ਵੀ ਉਲਟਾ ਪਾਉਣਾ ਹੈ। ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਫਿਰ ਇਸੇ ਤਰ੍ਹਾਂ ਕੁੰਡੇ ਨੂੰ ਬੈਕ ਤੋਂ ਬੁਣਨਾ ਹੈ, ਵਲ ਜਿਹੜਾ ਉਹ ਉਲਟਾ ਪਾਉਣਾ ਹੈ। ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਉਲਟੇ, ਧਾਗਾ ਪਿੱਛੇ, ਆਹ ਕੁੰਡੇ ਨੂੰ ਆਪਾਂ ਬੈਕ ਲੂਪ ਦੇ ਨਾਲ ਉਲਟਾ ਵਲ ਪਾ ਕੇ, ਵੈਸੇ ਜਦੋਂ ਆਪਾਂ ਉਣਦੇ ਹਾਂ ਇਸ ਤਰ੍ਹਾਂ ਵਲ ਪਾਉਣਾ, ਇਹ ਆਪਾਂ ਇਸ ਤਰੀਕੇ ਦੇ ਨਾਲ ਵਲ ਪਾਉਣਾ ਹੈ। ਇੱਕ ਕੁੰਡਾ ਉਲਟਾ ਬਣਾਉਣਾ ਹੈ, ਧਾਗਾ ਪਿੱਛੇ, ਇੱਕ ਕੁੰਡਾ ਫੇਰ ਬੈਕ ਲੂਪ ਦੇ ਨਾਲ ਇਸ ਤਰ੍ਹਾਂ ਬਣਾਉਣਾ। ਲਾਸਟ ਤੇ ਹੁਣ ਦੋ ਕੁੰਡੇ ਜਿਹੜੇ ਉਲਟੇ ਆਉਣਗੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ ਤੇ ਲਾਸਟ ਵਾਲਾ ਕੁੰਡਾ ਸਿੱਧਾ। ਹੁਣ ਆਪਾਂ ਆ ਗਏ ਡਿਜ਼ਾਈਨ ਦੀ ਦੂਸਰੀ ਸਿਲਾਈ ਤੇ ਉਲਟੇ ਪਾਸੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਬੈਕ ਸਾਈਡ ਤੇ ਕਰਾਂਗੇ, ਦੋ ਕੁੰਡੇ ਸਿੱਧੇ, ਦੋ ਸਿੱਧੇ, ਇੱਕ ਉਲਟਾ, ਫਿਰ ਇੱਕ ਸਿੱਧਾ, ਫਿਰ ਇੱਕ ਉਲਟਾ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਫਿਰ ਇੱਕ ਉਲਟਾ, ਦੋ ਸਿੱਧੇ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ। ਲਾਸਟ ਤੇ ਦੋ ਕੁੰਡੇ ਸਿੱਧੇ ਆਉਣਗੇ ਤੇ ਲਾਸਟ ਵਾਲਾ ਐਗਜ਼ਿਟ ਜਿਹੜਾ ਉਹ ਉਲਟਾ ਆ ਜਾਏਗਾ। ਦੂਸਰੀ ਸਿਲਾਈ ਬਣ ਗਈ। ਹੁਣ ਤੀਸਰੀ ਸਿਲਾਈ ਵੇਖੋ ਕਿਵੇਂ ਬਣਨੀ ਆ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੇ ਵਾਲੀ ਸਾਈਡ ਕਰਕੇ ਦੋ ਕੁੰਡੇ ਫਿਰ ਆਪਾਂ ਉਲਟੇ ਬਣਾਉਣੇ ਆ। ਧਾਗਾ ਬੈਕ ਸਾਈਡ ਤੇ ਕਰਕੇ ਇਹ ਇੱਕ ਕੁੰਡੇ ਨੂੰ ਫੇਰ ਆਪਾਂ ਇਸ ਤਰ੍ਹਾਂ ਬੈਕ ਲੂਪ ਦੇ ਨਾਲ ਇਸ ਤਰ੍ਹਾਂ ਬੁਣਨਾ, ਜਿਵੇਂ ਆਪਾਂ ਪਹਿਲੀ ਸਿਲਾਈ ਬਣਾਈ ਸੀ। ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਆਹ ਵਾਲੇ ਕੁੰਡੇ ਨੂੰ ਬੈਕ ਲੂਪ ਦੇ ਨਾਲ ਬੁਣਨਾ, ਫਿਰ ਦੋ ਕੁੰਡੇ ਉਲਟੇ। ਜਿਵੇਂ ਪਹਿਲੀ ਸਿਲਾਈ ਬਣਾਈ ਸੇਮ ਉਵੇਂ ਹੀ ਤੀਸਰੀ ਸਿਲਾਈ ਬਣਨੀ ਆ। ਬਹੁਤ ਸੋਹਣਾ ਡਿਜ਼ਾਈਨ ਆ, ਤੁਸੀਂ ਵੀ ਬਣਾਓਗੇ ਤੇ ਸੱਚਮੁੱਚ ਤੁਹਾਨੂੰ ਬਹੁਤ ਹੀ ਪਸੰਦ ਆਏਗਾ ਡਿਜ਼ਾਈਨ। ਬਿਲਕੁਲ ਅਲੱਗ ਤਰੀਕੇ ਦਾ ਡਿਜ਼ਾਈਨ ਆ। ਇੱਕ ਉਲਟਾ, ਇਹ ਵਾਲੇ ਕੁੰਡੇ ਨੂੰ ਬੈਕ ਲੂਪ ਦੇ ਨਾਲ, ਫਿਰ ਦੋ ਕੁੰਡੇ ਉਲਟੇ, ਧਾਗਾ ਪਿੱਛੇ, ਲਾਸਟ ਵਾਲਾ ਕੁੰਡਾ ਜਿਹੜਾ ਉਹ ਸਿੱਧਾ ਬਣ ਜਾਣਾ। ਹੁਣ ਚੌਥੀ ਸਿਲਾਈ ਜਿਹੜੀ ਉਹ ਵੀ ਆਪਾਂ ਦੂਸਰੀ ਸਿਲਾਈ ਦੀ ਤਰ੍ਹਾਂ ਬਣਾਉਣੀ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਇੱਕ ਸਿੱਧਾ, ਇੱਕ ਉਲਟਾ, ਦੋ ਸਿੱਧੇ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਫਿਰ ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ ਤੇ ਦੋ ਕੁੰਡੇ ਸਿੱਧੇ, ਲਾਸਟ ਵਾਲਾ ਕੁੰਡਾ ਉਲਟਾ। ਇਹ ਹੁਣ ਸਾਡੀਆਂ ਚਾਰ ਸਿਲਾਈਆਂ ਬਣ ਗਈਆਂ। ਚਾਰ ਸਿਲਾਈਆਂ ਬਣਨ ਤੋਂ ਬਾਅਦ ਐਵੇਂ ਦਾ ਬਣਿਆ ਹੈ। ਹੁਣ ਪੰਜਵੀਂ ਸਿਲਾਈ ਵੇਖੋ ਆਪਾਂ ਕਿਵੇਂ ਬਣਾਉਣੀ ਆ। ਪੰਜਵੀਂ ਸਿਲਾਈ ਧਿਆਨ ਨਾਲ ਦੇਖਣੀ ਤੁਸੀਂ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੇ ਵਾਲੀ ਸਾਈਡ ਕਰਾਂਗੇ, ਦੋ ਕੁੰਡੇ ਉਲਟੇ ਜਿਹੜੇ ਇਹ ਉਲਟੇ ਹੀ ਬਣਨਗੇ। ਹੁਣ ਧਾਗਾ ਬੈਕ ਸਾਈਡ ਤੇ ਕਰਕੇ ਆ ਸਾਡੇ ਕੋਲ ਤਿੰਨ ਕੁੰਡੇ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ। ਹੁਣ ਆਪਾਂ ਤਿੰਨਾਂ ਨੂੰ ਇਸ ਤਰ੍ਹਾਂ ਕਰਕੇ ਇਕੱਠੇ ਲੈ ਲੈਣਾ। ਤਿੰਨਾਂ ਨੂੰ ਇਕੱਠੇ ਲੈ ਕੇ ਆਪਾਂ ਪਹਿਲਾਂ ਇਸ ਤਰ੍ਹਾਂ ਬੈਕ ਲੂਪ ਦੇ ਨਾਲ ਇਸ ਤਰ੍ਹਾਂ ਕਰਕੇ ਬੈਕ ਲੂਪ ਦੇ ਨਾਲ ਇਹਨਾਂ ਨੂੰ ਬਣਾ ਲਿਆ। ਹੁਣ ਆਪਾਂ ਇੱਧਰ ਵਾਲੀ ਸਾਈਡ ਤੋਂ ਪਾਉਣੀ ਸਿਲਾਈ।
ਤੇ ਵਲ ਜਿਹੜਾ ਇਸ ਤਰੀਕੇ ਦੇ ਨਾਲ ਪਾਉਣਾ। ਜਦੋਂ ਆਪਾਂ ਇਸ ਤਰ੍ਹਾਂ ਵਲ ਪਾਵਾਂਗੇ ਤੇ ਇਹ ਆਸਾਨੀ ਦੇ ਨਾਲ ਸਾਡਾ ਬੁਣੇ ਜਾਣਗੇ ਕੁੰਡੇ। ਜੇ ਸਿੱਧਾ ਵਲ ਪਾਵਾਂਗੇ ਤੇ ਫਿਰ ਥੋੜ੍ਹਾ ਔਖਾ ਧਾਗਾ ਨਿਕਲਦਾ ਵਿੱਚੋਂ। ਵੇਖੋ, ਦੁਬਾਰਾ ਇੱਕ ਵਾਰੀ ਵੇਖ ਲਓ। ਪਹਿਲਾਂ ਇਹ ਸਾਈਡ ਤੋਂ ਬੁਣ ਲਿਆ, ਫਿਰ ਆਪਾਂ ਇਹਨੂੰ ਇੱਧਰਲੀ ਸਾਈਡ ਤੋਂ ਪਾਉਣਾ ਹੈ ਤੇ ਵਲ ਜਿਹੜਾ ਸਿਲਾਈ ਦੇ ਉੱਪਰ ਇਸ ਤਰੀਕੇ ਦੇ ਨਾਲ ਪਾਉਣਾ ਹੈ ਤੇ ਇਸ ਤਰ੍ਹਾਂ ਇਹਨੂੰ ਕੱਢ ਲੈਣਾ। ਇਹ ਹੁਣ ਤਿੰਨ ਕੁੰਡਿਆਂ ਤੋਂ ਆਪਾਂ ਦੋ ਕੁੰਡੇ ਬਣਾ ਲਏ ਨੇ। ਧਾਗਾ ਆਪਣੀ ਵਾਲੀ ਸਾਈਡ, ਦੋ ਕੁੰਡੇ ਫਿਰ ਉਲਟੇ ਬਣਾਵਾਂਗੇ। ਧਾਗਾ ਬੈਕ ਸਾਈਡ ਤੇ ਆਹ ਤਿੰਨ ਕੁੰਡੇ ਲੈਣੇ ਆਪਾਂ ਇਕੱਠੇ, ਇੱਕ ਉਲਟਾ ਇੱਕ ਸਿੱਧਾ, ਇਸ ਤਰ੍ਹਾਂ ਕਰਕੇ ਇਹਨਾਂ ਨੂੰ ਬਣਾ ਲਿਆ। ਫਿਰ ਹੁਣ ਆਪਾਂ ਇੱਧਰ ਵਾਲੀ ਸਾਈਡ ਤੋਂ ਇਹਨਾਂ ਨੂੰ ਪਾਉਣਾ। ਇੱਧਰ ਵਾਲੀ ਸਾਈਡ ਤੋਂ ਪਾ ਕੇ ਤੇ ਵਲ ਜਿਹੜਾ ਉਹ ਉਲਟਾ ਮਾਰਨਾ। ਥੋੜ੍ਹੇ ਜਿੰਨੇ ਇਹ ਔਖੇ ਹੋਣੇ ਜਾਂਦੇ ਆ, ਕਿਉਂਕਿ ਇਹ ਤਿੰਨ ਕੁੰਡਿਆਂ ਨੂੰ ਆਪਾਂ ਫਿਰ ਦੁਬਾਰਾ ਉਹਨਾਂ ਤੋਂ ਦੋ ਕੁੰਡੇ ਬਣਾਉਣੇ ਹੁੰਦੇ। ਥੋੜ੍ਹਾ ਜਿਹਾ ਇਹਨਾਂ ਲੂਜ਼ ਕਰ ਲਓ ਤੇ ਬੜੀ ਆਸਾਨੀ ਦੇ ਨਾਲ ਇਹ ਇਸ ਤਰ੍ਹਾਂ ਉਲਟਾ ਵਲ ਮਾਰਾਂਗੇ ਤੇ ਸੌਖੇ ਨਿਕਲ ਜਾਣਗੇ। ਫਿਰ ਦੋ ਕੁੰਡੇ ਉਲਟੇ, ਧਾਗਾ ਬੈਕ ਸਾਈਡ ਤੇ ਕਰਾਂਗੇ। ਇਹ ਵੇਖੋ, ਤਿੰਨ ਕੁੰਡੇ ਲੈਣੇ, ਇਸ ਤਰ੍ਹਾਂ ਥੋੜ੍ਹੇ ਜਿਹੇ ਲੂਜ਼ ਕਰ ਲਓ ਇਹਨਾਂ ਨੂੰ। ਪਹਿਲਾਂ ਇਸ ਤਰ੍ਹਾਂ ਸਿੱਧਾ ਵਲ ਪਾ ਲੈਣਾ, ਜਦੋਂ ਦੂਸਰੀ ਵਾਰ ਇੱਧਰੋਂ ਦੀ ਬਣਾਉਣਾ ਹੈ ਤੇ ਉਦੋਂ ਆਪਾਂ ਵਲ ਇਸ ਤਰੀਕੇ ਦੇ ਨਾਲ ਪਾ ਲੈਣਾ। ਆਹ ਵੇਖੋ, ਫਿਰ ਦੋ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ। ਹੁਣ ਸਾਡਾ ਇੱਕ ਕੁੰਡਾ ਜਿਹੜਾ ਉਹ ਘਟ ਗਿਆ ਹੈ। ਹੁਣ ਆਪਾਂ ਆ ਗਏ ਡਿਜ਼ਾਈਨ ਦੀ ਛੇਵੀਂ ਸਿਲਾਈ ਤੇ ਉਲਟੇ ਪਾਸੇ। ਪਹਿਲਾ ਕੁੰਡਾ ਉਤਾਰ ਲੈਣਾ, ਧਾਗਾ ਬੈਕ ਸਾਈਡ ਤੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾ ਲਏ, ਧਾਗਾ ਆਪਣੀ ਵਾਲੀ ਸਾਈਡ ਕਰ ਲਿਆ, ਇਹ ਵਾਲੇ ਕੁੰਡੇ ਨੂੰ ਆਪਾਂ ਉਲਟਾ ਬਣਾ ਲਿਆ। ਫਿਰ ਧਾਗਾ ਆਪਾਂ ਪਿੱਛੇ ਕਰ ਲੈਣਾ, ਧਾਗਾ ਪਿਛਲੇ ਪਾਸੇ ਰਹੇਗਾ। ਅਗਲਾ ਕੁੰਡਾ ਜਿਹੜਾ ਇਹਨੂੰ ਫੇਰ ਆਪਾਂ ਉਲਟਾ ਬਣਾ ਲੈਣਾ। ਇਹ ਵਿੱਚ ਇੱਕ ਵਲ ਪੈ ਗਿਆ ਸਾਡਾ। ਧਾਗਾ ਪਿੱਛੇ ਕਰਕੇ ਦੋ ਕੁੰਡੇ ਸਿੱਧੇ, ਧਾਗਾ ਆਪਣੀ ਵਾਲੀ ਸਾਈਡ ਕਰਕੇ ਇੱਕ ਕੁੰਡਾ ਉਲਟਾ, ਫਿਰ ਧਾਗਾ ਪਿੱਛੇ ਕਰਕੇ ਦੂਸਰਾ ਕੁੰਡਾ ਫੇਰ ਉਲਟਾ ਬਣਾ ਲਾਂਗੇ। ਇਹ ਵਿੱਚ ਜਿਹੜਾ ਇੱਕ ਵਲ ਪੈ ਗਿਆ, ਸਾਡਾ ਕੁੰਡਾ ਜਿਹੜਾ ਘਟਿਆ ਸੀ ਉਹ ਵੱਧ ਗਿਆ। ਫਿਰ ਦੋ ਕੁੰਡੇ ਉਲਟੇ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਇਸ ਤਰ੍ਹਾਂ ਉਲਟਾ ਬਣਾ ਲਿਆ, ਧਾਗਾ ਪਿੱਛੇ, ਆਹ ਵਾਲੇ ਕੁੰਡੇ ਨੂੰ ਦੁਬਾਰਾ ਆਪਾਂ ਉਲਟਾ ਬਣਾ ਲਿਆ, ਦੋ ਕੁੰਡੇ ਸਿੱਧੇ ਤੇ ਲਾਸਟ ਵਾਲਾ ਕੁੰਡਾ ਉਲਟਾ।
ਇਹ ਸਾਡੀ ਛੇਵੀਂ ਸਿਲਾਈ ਬਣ ਗਈ। ਛੇਵੀਂ ਸਿਲਾਈ ਬਣਨ ਤੋਂ ਬਾਅਦ ਡਿਜ਼ਾਈਨ ਜਿਹੜਾ ਇਸ ਤਰ੍ਹਾਂ ਬਣ ਜਾਂਦਾ ਹੈ। ਫਿਰ ਆਪਾਂ ਸਟਾਰਟਿੰਗ ਤੋਂ ਉਹੀ ਛੇ ਸਿਲਾਈਆਂ ਜਿਹੜੀਆਂ ਰਿਪੀਟ ਕਰਨੀਆਂ ਤੇ ਜਦੋਂ ਆਪਾਂ ਛੇ ਸਿਲਾਈਆਂ ਉਹੀ ਬਾਰ-ਬਾਰ ਰਿਪੀਟ ਕਰਦੇ ਜਾਵਾਂਗੇ ਤੇ ਡਿਜ਼ਾਈਨ ਵੇਖੋ ਇਸ ਤਰੀਕੇ ਦੇ ਨਾਲ ਬਣ ਕੇ ਆਏਗਾ। ਬਹੁਤ ਹੀ ਪਿਆਰਾ ਤੇ ਬਹੁਤ ਸੌਖਾ ਡਿਜ਼ਾਈਨ ਆ। ਤੇ ਜੇਕਰ ਤੁਹਾਨੂੰ ਵੀ ਇਹ ਡਿਜ਼ਾਈਨ ਪਸੰਦ ਆਇਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਤੇ ਸੌਖੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।